ਕਾਗਜ਼ਾਂ ਦੇ ਵਿੱਚ ਇਹਨਾਂ ਨੇ ਕਾਫੀ ਕੁਝ ਦਿਖਾਇਆ, ਪਰ ਉਹਨਾਂ ਜ਼ਿਆਦਾ ਕਰ ਨਹੀਂ ਪਾਏ ਜਿੰਨੀ ਲੋਕਾਂ ਨੂੰ ਆਸਾਂ ਸੀਗੀਆਂ।
ਕਿਸਾਨ ਦੀ ਕਿਸੇ ਨੇ ਨਹੀਂ ਸੁਣਨੀ ਹੈਗੀ।
ਹੁਣ ਸਾਡੇ ਹਲਕਾ ਬਿੱਟੂ ਸੀਗਾ ਜੀ, ਰਵਨੀਤ ਬਿੱਟੂ, ਇਹਨੇ ਇੱਕ ਨਹੀਂ ਕੰਮ ਕੀਤਾ ਜੀ ਸਾਡੇ ਹਲਕੇ ਦਾ।
ਸਰਕਾਰ ਆਮ ਲੋਕ ਨਹੀਂ ਬਣਾਉਂਦੇ, ਬ- ਉਹ ਜਿਹੜੇ ਉਹ ਖੜੇ ਨੇ ਲੀਡਰ, ਉਹ ਬਣਵਾ ਰਹੇ ਹੁੰਦੇ ਨੇ ਪੈਸੇ ਦੇ ਕੇ। ਉਹ
ਮੈਂ ਵੀ ਆਪ ਵੀ ਕੈਪਟਨ ਨੂੰ ਵੋਟ ਪਾਈ ਆ, ਪਰ ਜਿੰਨੀ ਅਸੀਂ ਆਸ ਰੱਖੀ ਸੀ ਉਨੀ ਆਸ ਤੇ ਖਰੇ ਨਹੀਂ ਉਤਰੇ।
ਮੋਦੀ ਕੇ ਰਾਹੁਲ ਗਾਂਧੀ?
ਮੋਦੀ।
ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ।
ਰਾਹੁਲ ਗਾਂਧੀ।
ਰਾਹੁਲ ਗਾਂਧੀ ਨੂੰ ਤਾਂ ਸੋਸ਼ਲ ਮੀਡੀਆ ਤੇ ਟਰੋਲ ਇੰਨਾ ਕੀਤਾ ਜਾਂਦਾ ਹੈ।
ਬਿੱਟੂ ਦੀ ਕਾਰਗੁਜ਼ਾਰੀ ਇੰਨੀ ਕੁ ਆ ਵੀ ਉਹ ਲੋਕਾਂ ਦੇ ਵਿੱਚ ਵਿਚਰਦੇ ਨੇ, ਜਗਰਾਤਿਆਂ ਤੇ ਜਾਂਦੇ ਨੇ, ਪਰ ਕੋਈ ਕੰਮ ਕੁੰਮ ਵਾਲੇ ਵੱਲ ਉਹਨਾਂ ਦਾ ਕੋਈ ਇੰਨਾ ਧਿਆਨ ਨਹੀਂ ਹੈਗਾ।
ਨਸ਼ਾ ਖਤਮ ਨਹੀਂ ਹੋਇਆ ਜੀ, ਹੁਣ ਇਹਨਾਂ ਦੇ ਬੰਦੇ ਵੇਚ ਰਹੇ ਆ ਸਰੇਆਮ, ਇਹਨਾਂ ਨੂੰ ਪਤਾ।
Punjab ਦੀ ਜਨਤਾ ਦਾ ਮੂਡ, ਜਿਹੜੀ ਆਮ ਜਨਤਾ ਹੈ, ਆਮ ਪਬਲਿਕ ਹੈ, ਬੱਸਾਂ ਦੇ ਵਿੱਚ ਟਰੈਵਲ ਕਰ ਰਹੀ ਹੈ, ਉਹਨਾਂ ਦਾ ਮੂਡ ਦਾ ਪਤਾ ਲੱਗਦਾ ਹੈ। ਪਰ ਖਾਸ ਗੱਲ ਇੱਥੇ ਇਹ ਹੈ ਕਿ ਲੋਕ ਸਭਾ ਚੋਣਾਂ ਸਿਰ ਤੇ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕੀ ਮਾਹੌਲ ਹੈ, ਜਨਤਾ ਦੇ ਜ਼ਿਹਨ ਵਿੱਚ ਕੀ ਚੱਲ ਰਿਹਾ ਹੈ, ਕੀ ਵਿਚਾਰ ਰੱਖਦੇ ਨੇ, ਇਹ ਆਮ ਜਨਤਾ ਤੋਂ ਜਿਹੜਾ ਹੈ ਗੱਲਬਾਤ ਦੌਰਾਨ ਪਤਾ ਕਰਾਂਗੇ। ਮੈਂ ਸੁਮਨ ਜੇਟਲੀ ਪ੍ਰੋਗਰਾਮ ਜਨਤਾ ਦਾ ਮੂਡ ਲੈ ਕੇ Punjab ਦੀਆਂ ਬੱਸਾਂ ਦੇ ਵਿੱਚ ਹਾਜ਼ਰ ਹਾਂ। ਆਓ ਗੱਲਬਾਤ ਕਰਦੇ ਹਾਂ ਆਮ ਲੋਕਾਂ ਦੇ ਨਾਲ। ਲੋਕ ਸਭਾ ਚੋਣਾਂ ਜਿਹੜੀ ਸਿਰ ਤੇ ਨੇ, ਸਰਕਾਰ ਦੀ ਕਾਰਗੁਜ਼ਾਰੀ, ਖਾਸ ਕਰਕੇ ਮੋਦੀ ਸਾਹਿਬ ਦੀ ਕਾਰਗੁਜ਼ਾਰੀ ਤੇ ਕੀ ਵਿਚਾਰ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ, ਮੈਂ ਬਲਰਾਜ ਜਗਰਾਉਂ ਤੋਂ। ਮੈਂ ਚਾਹੁੰਦਾ ਹਾਂ ਵੀ ਲੋਕ ਸਭਾ ਦੀਆਂ ਚੋਣਾਂ ਵਿੱਚ ਰਵਨੀਤ ਬਿੱਟੂ ਹੀ ਜਿੱਤਣ, ਕਿਉਂਕਿ ਉਹ ਇੱਕ ਚੰਗੇ ਕੈਂਡੀਡੇਟ ਨੇ ਅਤੇ ਆਮ ਜਨਤਾ ਨਾਲ ਉਹ ਅਟੈਚਮੈਂਟ ਰਹਿੰਦੇ ਨੇ। ਬਾਕੀ ਸਭ ਦੇ ਵਿਚਾਰ ਵੱਖੋ ਵੱਖਰੇ ਹੁੰਦੇ ਆ ਅਤੇ ਸਭ ਨੂੰ ਰਵਨੀਤ ਬਿੱਟੂ ਦੀ ਸਪੋਰਟ ਕਰਨੀ ਚਾਹੀਦੀ।
ਜੋ ਜੋ ਵਾਅਦੇ ਕੀਤੇ ਗਏ ਸਨ ਚੋਣਾਂ ਦੇ ਦੌਰਾਨ, ਤੁਹਾਨੂੰ ਲੱਗਦਾ ਉਹ ਸਾਰੇ ਵਾਅਦੇ ਪੂਰੇ ਹੋਏ ਨੇ?
ਵਾਅਦੇ ਇੰਝ ਆ ਵੀ ਸਾਰੀ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਆ, ਉਹਨਾਂ ਸਾਰਿਆਂ ਦਾ ਫਰਜ਼ ਬਣਦਾ, ਉਹ ਇਕੱਲੇ ਇੱਕ ਦਾ ਫਰਜ਼ ਨਹੀਂ ਬਣਦਾ। ਮੈਂ ਤਾਂ ਉਹਨਾਂ ਨੂੰ ਪਸੰਦ ਕਰਦਾ।
ਪਰ ਸ਼ੁਰੂਆਤ ਤੋਂ ਹੀ ਸ਼ੁਰੂਆਤ ਤਾਂ ਇੱਕ ਤੋਂ ਹੀ ਹੁੰਦੀ ਹੈ ਨਾ।
ਸ਼ੁਰੂਆਤ ਉਹ ਜਿੰਨਾ ਕਰ ਸਕਦੇ ਆ, ਆਪਣੇ ਵੱਲੋਂ ਸਾਰਾ ਕਰਦੇ ਆ। ਜਿਵੇਂ ਵੀ ਜਗਰਾਉਂ ਦੇ ਏਰੀਏ ਦਾ ਮੈਂ ਬਲਰਾਜ ਜਗਰਾਉਂ ਹਾਂ, ਅਤੇ ਉੱਧਰ ਉਹਨਾਂ ਨੇ ਬਥੇਰੀਆਂ ਗਰੰਟਾਂ ਦਿੱਤੀਆਂ ਨੇ ਇਸ ਵਕਤ ਜਗਰਾਉਂ ਦੇ ਵਿੱਚ।
ਨਸ਼ੇ ਦਾ ਮੁੱਦਾ ਬੜਾ ਭਖਿਆ ਹੋਇਆ ਸੀ, ਤੁਹਾਨੂੰ ਲੱਗਦਾ ਨਸ਼ਾ ਖਤਮ ਹੋਇਆ?
ਨਸ਼ੇ ਦਾ ਰੁਝਾਨ ਅੱਗੇ ਨਾਲੋਂ ਕਾਫੀ ਘੱਟ ਚੁੱਕਿਆ ਵਾ, ਕਿਉਂਕਿ ਅੱਗੇ ਨਾਲੋਂ ਸਰਕਾਰ ਨੇ ਬੜੀ ਨੱਥ ਪਾਈ ਹੈ। ਨਸ਼ੇ ਦਾ ਰੁਝਾਨ ਬਹੁਤ ਹੀ ਘੱਟ ਹੋ ਚੁੱਕਿਆ ਹੈ। ਹਾਂ, ਜੋ ਕਰਦੇ ਆ ਉਹਨਾਂ 'ਤੇ ਵੀ ਨੱਥ ਪਾਈ ਜਾਏਗੀ।
ਤਾਂ ਇਸ ਤਰ੍ਹਾਂ ਕੁਝ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। Punjab ਦੀਆਂ ਬੱਸਾਂ ਦੇ ਵਿੱਚ ਇਹ Punjab ਦੀ ਆਮ ਪਬਲਿਕ ਹੈ। ਖੁਸ਼ ਹੋ ਤੁਸੀਂ ਸਰਕਾਰ ਨੇ ਜੋ ਜੋ ਕੰਮ ਕੀਤੇ ਨੇ ਉਹਨਾਂ ਤੋਂ? ਨਹੀਂ ਖੁਸ਼?
ਨਹੀਂ, ਕੁਛ ਨਹੀਂ।
ਕੀ ਕਮੀ ਰਹਿ ਗਈ, ਕੀ ਲੱਗਦਾ?
ਨਹੀਂ ਕੁਛ ਕਮੀ ਨਸ਼ੇ ਦਾ ਕੋਈ ਸੁਧਾਰ ਨਹੀਂ ਹੋਇਆ।
ਹਾਂ,
ਹੋਰ ਕਿੰਨੇ ਕੰਮ ਕਰਨ ਵਾਲੇ, ਕੋਈ ਕੰਮ ਤਾਂ ਚੰਗਾ ਹੋਇਆ ਨਹੀਂਗਾ।
ਪਿੰਡਾਂ ਦਾ ਵਿਕਾਸ ਹੋਇਆ?
ਹੂੰ congress ਵੀ ਤਾਂ ਬੇੜਾ ਬਹਿ ਗਿਆ, ਕੰਮ ਤਾਂ ਕੋਈ ਨਹੀਂ ਹੋਇਆ ਸਹੀ।
ਵਿਕਾਸ ਦੇ ਕਾਰਜ ਜਿਹੜੀ ਜਿਹੜੀ ਗੱਲ ਕੀਤੀ ਸੀ, ਵਿਕਾਸ ਹੋਇਆ?
ਨਹੀਂ, ਕੋਈ ਪੂਰੀਆਂ ਨਹੀਂ ਹੋਈਆਂ ਮੰਗਾਂ। ਮੰਗਾਂ ਜੱਟਾਂ ਦੀ, ਜੱਟ ਤਾਂ ਉਹੀ ਮਾਰ ਰਹੇ ਨੇ।
ਕੀ ਕਹਿਣਾ ਹੈ ਤੁਹਾਡਾ?
ਹਾਂਜੀ, ਬਹੁਤ ਜ਼ਿਆਦਾ ਮਾੜੀ ਹਾਲਤ ਆ ਸਰਕਾਰ ਦੀ। ਜੋ ਸਰਕਾਰ ਨੇ ਵਾਅਦੇ ਕੀਤੇ ਉਹਨਾਂ ਵਿੱਚ ਕੋਈ ਖਰੀ ਨਹੀਂ ਉਤਰੀ। ਹੁਣ ਜਿਹੜਾ ਤੁਸੀਂ ਨਸ਼ੇ ਵਾਲੀ ਗੱਲ ਪਹਿਲਾਂ ਕਰੀ ਆ, ਛੋਟੇ ਸਮਗਲਰਾਂ ਨੂੰ ਫੜ ਲੈਂਦੇ ਨੇ, ਉਹਨਾਂ ਨੂੰ ਛੱਡਦੇ ਨੇ, ਜਿਹੜੀ ਵੱਡੇ ਮਗਰਮੱਛ ਨੇ ਇਹਨਾਂ ਨਾ ਉਹਨਾਂ ਨੂੰ ਨੱਥ ਪਾਈ ਆ ਤੇ ਨਾ ਹੀ ਇਹ ਪਾਉਣੀ ਚਾਹੁੰਦੇ ਨੇ।
ਵਿਕਾਸ ਕਾਰਜ, ਜਿਹੜੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਸੀ ਵੋਟਾਂ ਲੈਣ ਤੋਂ ਪਹਿਲਾਂ, ਉਹ ਪੂਰੇ ਹੋਏ ਨੇ?
ਨਹੀਂ ਮੈਮ, ਕੋਈ ਇੰਨਾ ਜ਼ਿਆਦਾ ਵਿਕਾਸ ਕਾ ਜੋ ਚਲੋ ਇਹਨਾਂ ਨੇ ਆਪਣੇ ਲੋਕਲ ਲੋਕਾਂ ਦੀਆਂ ਸੀਗੀਆਂ, ਜਿੱਦਾਂ ਆਪਣੇ ਆਹ ਪੈਨਸ਼ਨ ਸਕੀਮਾਂ ਸੀਗੀਆਂ, ਉਹ ਬਾਅਦ ਕੈਪਟਨ ਸਾਹਿਬ ਦੀਆਂ ਵਧੀਆ ਚੱਲੀਆਂ ਨੇ। ਪਿੰਡਾਂ ਦੇ ਵਿੱਚ ਜੋ ਹੈਗੇ ਮਾੜੇ ਮੋਟੇ ਵਿਕਾਸ ਉਹ ਹੋਏ ਨੇ, ਪਰ ਜੋ ਇਹਨਾਂ ਨੇ ਆਪਣੇ ਆਪ ਨੂੰ ਵਾਅਦੇ ਕਰਕੇ ਅਸੀਂ ਵੀ ਦੋ ਸਾਲਾਂ ਦੇ ਵਿੱਚ ਇੰਨਾ ਕੁਛ ਕਰਾਂਗੇ, ਉਹ ਨਹੀਂ ਕਰਾ। ਕਾਗਜ਼ਾਂ ਦੇ ਵਿੱਚ ਇਹਨਾਂ ਨੇ ਕਾਫੀ ਕੁਛ ਦਿਖਾਇਆ, ਪਰ ਉਨਾ ਜ਼ਿਆਦਾ ਕਰ ਨਹੀਂ ਪਾਏ ਜਿੰਨੀ ਲੋਕਾਂ ਨੂੰ ਆਸਾਂ ਸੀਗੀਆਂ। ਮੈਂ ਵੀ ਆਪ ਵੀ ਕੈਪਟਨ ਨੂੰ ਵੋਟ ਪਾਈ ਆ, ਪਰ ਜਿੰਨੀ ਅਸੀਂ ਆਸ ਰੱਖੀ ਸੀ ਉਨੀ ਆਸ 'ਤੇ ਖਰੇ ਨਹੀਂ ਉਤਰੇ।
ਲੁਧਿਆਣਾ ਦੀ ਜੇਕਰ ਗੱਲ ਕਰੀਏ, ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੀ ਕਾਰਗੁਜ਼ਾਰੀ ਬਾਰੇ ਕੀ ਕਹਿਣਾ ਤੁਹਾਡਾ?
ਬਿੱਟੂ ਦੀ ਕਾਰਗੁਜ਼ਾਰੀ ਇੰਨੀ ਕੁ ਆ ਵੀ ਉਹ ਲੋਕਾਂ ਦੇ ਵਿੱਚ ਵਿਚਰਦੇ ਨੇ, ਜਗਰਾਤਿਆਂ 'ਤੇ ਜਾਂਦੇ ਨੇ, ਪਰ ਕੋਈ ਕੰਮ ਕੁੰਮ ਵਾਲੇ ਵੱਲ ਉਹਨਾਂ ਦਾ ਕੋਈ ਇੰਨਾ ਧਿਆਨ ਨਹੀਂ ਹੈਗਾ। ਹੁਣ ਦੇਖੋ ਆਹ ਆਪਣੇ ਟੋਲ ਪਲਾਜ਼ੇ 'ਤੇ ਹੁਣ ਇਲੈਕਸ਼ਨਾਂ ਤੋਂ ਪਹਿਲਾਂ ਨੂੰ ਜ਼ਿਆਦਾ ਗਿਆ, ਇਹ ਤਾਂ ਉਹਨਾਂ ਨੂੰ ਪਹਿਲਾਂ ਵੀ ਪਤਾ ਸੀਗਾ ਕਿ ਉਹ ਇਨਲੀਗਲ ਚੱਲ ਰਿਹਾ। ਹੁਣ ਇਹ ਸਾਰਾ ਉਹਨਾਂ ਨੇ ਢੰਗਵਾਂਜ ਸਿਰਫ ਟੋਲ ਪਲਾਜ਼ੇ ਨੂੰ ਆਹ ਲੋਕ ਸਭਾ ਦੀ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖ ਕੇ ਹੀ ਕੀਤਾ।
ਹੋ ਸਕਦਾ ਹੈ ਲੋਕਾਂ ਦੀ ਅ, ਅ, ਸਮਾਂ ਹੁਣ ਮਿਲਿਆ ਹੋਵੇ ਜਾਂ ਹੋ ਸਕਦਾ ਹੈ ਪਹਿਲੇ ਹੋਰ ਵੀ ਬੜੇ ਕੰਮ ਹੁੰਦੇ ਨੇ।
ਮੈਡਮ, ਦੋ ਇੰਨੇ ਟਾਈਮ ਹੋ ਗਿਆ ਪਹਿਲੇ ਤੋਂ ਕੋਈ ਆਨੰਦਪੁਰ ਸਾਹਿਬ ਪਹਿਲਾਂ ਰਹੇ, ਉੱਥੋਂ ਇਹਨਾਂ ਦੀ ਸੀਟ ਚੇਂਜ ਕਰੀ, ਹੁਣ ਲੁਧਿਆਣਾ ਆ ਗਏ। ਹੁਣ ਲੁਧਿਆਣਾ ਦੇ ਵਿੱਚ ਵੀ ਇਹਨਾਂ ਨੂੰ ਆਪਣੀ ਟਿਕਟ ਤੱਕ ਕੋਈ ਮਤਲਬ ਆ, ਕੋਈ ਵਿਕਾਸ ਕਾਰਜ ਦੇ ਵਿੱਚ ਇਹਨਾਂ ਨੇ ਕੋਈ ਇੰਨਾ ਜ਼ਿਆਦਾ ਪਿੰਡਾਂ ਦੇ ਵਿੱਚ ਤਾਂ ਇਹ ਵੜੇ ਹੀ ਨਹੀਂ, ਸ਼ਹਿਰ ਦੇ ਵਿੱਚ ਰਹੇ ਨੇ, ਪਿੰਡਾਂ ਦੇ ਵਿੱਚ ਬਹੁਤ ਘੱਟ ਗਏ ਨੇ।
ਕਿੱਥੇ ਦੇ ਰਹਿਣ ਵਾਲੇ?
ਮੋਗਾ ਜੀਤ ਵਾਲੀ।
ਕੀ ਕਹਿਣਾ ਹੈ ਤੁਹਾਡਾ, ਲੋਕ ਸਭਾ ਚੋਣਾਂ ਸਿਖਰਾਂ ਤੇ ਨੇ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਪੰਜਾਂ ਸਾਲਾਂ ਬਾਅਦ ਇਲੈਕਸ਼ਨ ਆ ਰਹੀ ਆ, ਵੀ ਇਸ ਵਕਤ ਆਪਾਂ ਨੂੰ ਇਹ ਚਾਹੀਦੀ ਵੀ ਆਪਾਂ ਸੋਚ ਸਮਝ ਕੇ ਆਪਦਾ ਜਿਹੜਾ ਵੋਟ ਦਾ ਅਧਿਕਾਰ ਆ ਉਹ ਕਰੀਏ, ਹਨਾ। ਵੀ ਅੱਗੇ ਪੰਜ ਸਾਲ ਆਪਾਂ ਨੂੰ ਕੋਈ ਬਾਹਲਾ ਮੋਦੀ ਨੂੰ ਬਣਾ ਕੇ ਭਾਜਪਾ ਸਰਕਾਰ ਨੂੰ ਕੋਈ ਬੈਨੀਫਿਟ ਤਾਂ ਇੰਨਾ ਮਿਲਿਆ ਨਹੀਂ ਹੈਗਾ। ਵੀ ਇਸ ਵਾਸਤੇ ਮੈਂ ਇਹ ਗੱਲ ਕਹਿੰਦਾ, Punjab ਵਾਸਤੇ ਤੇ ਸੈਂ ਆਪਣੇ ਸੈਂਟਰ ਦੇ ਵਿੱਚ congress ਸਰਕਾਰ ਆ ਜਿਹੜੀ ਸਾਰਿਆਂ ਨਾਲੋਂ ਬੈਸਟ ਆ।
ਚੰਗੇ ਦਿਨ ਆਏ ਨੇ ਤੁਹਾਨੂੰ ਲੱਗਦਾ ਹੈ?
ਨਹੀਂ, ਇੰਨੇ ਕੋਈ ਖਾਸ ਨਹੀਂ ਹੈਗੀ ਜੀ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ। ਜਿਵੇਂ ਉਸ ਨੂੰ ਮੈਂ ਹੁਣ ਖੇਤੀ ਤੇ ਨਿਰਭਰ ਆ ਜੀ। ਪਹਿਲਾਂ ਅਸੀਂ ਅੱਠ ਹਜ਼ਾਰ ਦਾ ਡੀਜ਼ਲ ਦਾ ਡਰਮ ਭਰ ਲਈਦਾ ਸੀਗਾ, ਹੁਣ ਘੱਟੋ ਘੱਟ ਸੋਲਾਂ ਸਤਾਰਾਂ ਹਜ਼ਾਰ ਦਾ ਸਾਨੂੰ ਡੀਜ਼ਲ ਦਾ ਇੱਕ ਡਰਮ ਪੈ ਪੈ ਜਾਂਦਾ ਜੀ। ਮੈਂ ਵੀਹ ਕਿੱਲੇ ਖੇਤੀ ਕਰਦਾ, ਮੇਰੇ ਢਾਈ ਤੋਂ ਤਿੰਨ ਡਰਮ ਡੀਜ਼ਲ ਦੇ ਲੱਗ ਜਾਂਦੇ ਆ। ਤੁਸੀਂ ਦੇਖੋ ਹਿਸਾਬ ਦੇ ਕਿੰਨਾ ਡੀਜ਼ਲ ਹੀ ਕਿੰਨਾ ਮਹਿੰਗਾ ਹੋ ਗਿਆ ਵਾ।
ਕਿਸਾਨਾਂ ਦੀ ਜੇਕਰ ਗੱਲ ਕਰੀਏ, ਕਿਸਾਨ ਹਮੇਸ਼ਾ ਸੁਰਖੀਆਂ ਵਿੱਚ ਰਹਿੰਦਾ ਕਿ ਕਿਸਾਨ ਪਰੇਸ਼ਾਨ ਹੈ, ਕਿਸਾਨ ਦੀ ਸੁਣਵਾਈ ਕਿਤੇ ਨਹੀਂ?
ਨਹੀਂ ਜੀ, ਮੁਸ਼ਕਲ ਹੈ ਜੀ, ਸ- ਅ, ਕਿਸਾਨ ਦੀ ਕਿਸੇ ਨੇ ਨਹੀਂ ਸੁਣਨੀ ਹੈਗੀ। ਸਾਰਾ ਰੇਹ ਖਾਦ ਜੋ ਵੀ ਆ, ਡੀ ਏ ਪੀ ਦੀ ਬੋਰੀ ਦੇਖ ਲਓ ਕਿੰਨੀ ਜ਼ਿਆਦਾ ਮਹਿੰਗੀ ਹੋ ਗਈ ਆ। ਕਿਉਂਕਿ ਮੈਂ ਤਾਂ ਇਹ ਗੱਲ ਕਹਿੰਦਾ ਵੀ ਜੋ ਵੀ ਛੋਟਾ ਮਜ਼ਦੂਰ ਵੀ ਆ, ਉਹ ਕਿਸਾਨ ਤੇ ਨਿਰਭਰ ਕਰਦਾ ਵਾ। ਜੇ ਕਿਸਾਨ ਦੀ ਆਮਦਨ ਵਧੀਆ ਹੋਊਗੀ ਤਾਂ ਕਿਸਾਨ ਕੋਈ ਆਦਾ ਕੋਈ ਪ੍ਰੋਗਰਾਮ ਕਰੇ ਜਾਂ ਕੁਝ ਵੀ ਘਰੇ, ਕੋਠੀ ਪਾ ਸਕਦਾ, ਕੁਝ ਵੀ ਕਰੂਗਾ। ਹਰੇਕ ਨੂੰ ਰੋਜ਼ਗਾਰ ਕਿਸਾਨ ਦੇ ਸਿਰ ਤੇ ਹੀ ਆ। ਜੇ ਕਿਸਾਨ ਨੂੰ ਦੇ ਹੱਥ ਵਿੱਚ ਪੈਸਾ ਨਹੀਂ ਗਾ ਤਾਂ ਬਹੁਤ ਜਿਹੜੇ ਹੈਗੇ ਨਿਰਭਰ ਕਰਦੇ ਬੰਦੇ, ਉਹ ਵੀ ਅਧੂਰੇ ਰਹਿ ਜਾਂਦੇ ਨੇ।
ਆਮ ਲੋਕ ਕਹਿੰਦੇ ਨੇ ਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ, ਵਿਕਾਸ ਕਾਰਜ ਉਦੋਂ ਯਾਦ ਆ ਜਾਂਦੇ ਨੇ, ਉਸ ਤੋਂ ਪਹਿਲਾਂ ਯਾਦ ਨਹੀਂ। ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ ਦੀ ਹੀ ਗੱਲ ਕੀਤੀ ਹੈ ਕਿ ਟੋਲ ਪਲਾਜ਼ਾ ਦਾ ਮੁੱਦਾ, ਕਿਉਂਕਿ ਇਲੈਕਸ਼ਨ ਸਿਰ ਤੇ ਨੇ, ਇਸ ਕਰਕੇ ਉਹ ਮੁੱਦਾ ਜ਼ਿ- ਮੁੱਦਾ ਜ਼ਿਆਦਾ ਭਖਿਆ ਹੋਇਆ ਹੈ। ਤੁਹਾਡਾ ਕੀ ਕਹਿਣਾ ਇਸ ਤੇ?
ਟੋਲ ਪਲਾਜ਼ਾ ਦਾ ਮੁੱਦਾ ਤਾਂ ਛੋਟਾ ਹੀ ਆ, ਪਰ ਕੋਈ ਵੀ ਜਿਵੇਂ ਮਿਸ਼ਨ ਇਹਨਾਂ ਦਾ ਹੁੰਦਾ, ਕੋਈ ਕੰਪਲੀਟ ਨਹੀਂ ਹੁੰਦਾ ਇਹਨਾਂ ਦਾ ਕੋਈ ਵੀ ਮਤਲਬ ਕੰਮ।
ਵਿਕਾਸ ਕਾਰਜ ਤੁਹਾਨੂੰ ਲੱਗਦਾ ਜਿਹੜੇ ਵੀ ਵਿਕਾਸ ਕਾਰਜਾਂ ਦੀ ਗੱਲ ਹੋਈ ਸੀ ਉਹ ਪੂਰੇ ਹੋਏ ਨੇ?
ਉਹ ਤਾਂ ਦੇਖਣ ਨੂੰ ਮਿਲਦਾ ਹੀ ਪਿਆ ਵਾ ਹੁਣ।
ਭ੍ਰਿਸ਼ਟਾਚਾਰ ਨਹੀਂ ਨਾ ਖਤਮ ਹੁੰਦਾ ਬਈ, ਭ੍ਰਿਸ਼ਟਾਚਾਰ ਹਰੇਕ ਦੇ ਕਰਪਸ਼ਨ, ਹਰੇਕ ਤੇ ਜਾਓ ਪੈਸਾ ਚੱਲਦਾ ਵਾ ਹਨਾ।
ਭ੍ਰਸ਼ਟਾਚਾਰ ਜਿੰਨੀ ਦੇਰ ਨਹੀਂ,
ਇਹੀ ਆਪਣੇ Punjab ਦੇ ਵਿੱਚ ਪੈਸੇ ਤੋਂ ਬਗੈਰ ਕੰਮ ਹੋ ਜਾਣ, ਲੋਕ ਸੌਖੇ ਹੋ ਜਾਣਗੇ। ਇਹੀ ਚੰਗੇ ਦਿਨ ਨੇ ਲੋਕਾਂ ਲਈ। ਹਰੇਕ ਕਿਤੇ ਹੁਣ ਕਿਤੇ ਵੀ ਜਾਓ ਪੈਸਾ ਚੱਲਦਾ ਵਾ। ਕਚਹਿਰੀ ਦੇ ਵਿੱਚ ਉੱਥੇ ਵੀ ਪੰਜ ਚਾਰ ਸੌ, ਰਾਹ ਦੇ ਵਿੱਚ ਕੋਈ ਜਾਂ ਬਾਈਕ ਤੇ ਜਾਂਦੇ ਤੁਸੀਂ, ਰਾਹ 'ਚ ਪੁਲਿਸ ਖੜ੍ਹ ਜਾਂਦੀ ਹੈ, ਦੋ ਚਾਰ ਸੌ ਦੇ ਕੇ ਲੰਘ ਜਾਓ। ਇਹ ਥੋੜ੍ਹਾ ਆ ਚੰਗੇ ਦਿਨ ਹਨਾ। ਕਰਪਸ਼ਨ ਹਟ ਜੇ, ਪੈਸਾ ਹਟ ਜੇ, ਆਟੋਮੈਟਿਕ ਚੰਗੇ ਦਿਨ ਆ ਜਾਣਗੇ ਜੀ।
ਕੀ ਲੱਗਦਾ ਕਿਵੇਂ ਹਟੇ ਹਟੇਗੀ ਕਰਪਸ਼ਨ?
ਨਹੀਂ ਜੀ, ਹਟ ਨਹੀਂ ਸਕਦੀ। ਇਹਦੇ ਨਾਲ ਸਾਰਿਆਂ ਨੂੰ ਜਾਗਰੂਕ ਹੋਣਾ ਪੈਣਾ, ਲੋਕਾਂ ਨੂੰ ਵੀ ਹੋਣਾ ਪੈਣਾ ਹਨਾ। ਤੇ ਸਾਰੇ
ਕਿਉਂਕਿ ਜੇਕਰ ਅਸੀਂ ਪੈਸੇ ਦੇ ਰਹੇ ਹਾਂ ਤਾਂ ਹੀ ਉਹ ਪੈਸੇ ਲੈ ਰਹੇ ਨੇ ਸਾਡੇ ਤੋਂ।
ਨਹੀਂ ਦੇ
ਜੇਕਰ ਅਸੀਂ ਆਵਾਜ਼ ਉਠਾਵਾਂਗੇ ਸਾਰੇ ਮਿਲ ਕੇ ਕਿ ਪੈਸੇ ਦੇਣੇ ਹੀ ਨਹੀਂ ਗਲਤ ਤਰੀਕੇ ਦੇ ਨਾਲ ਤਾਂ,
ਇਹਦਾ ਸਾਰਿਆਂ ਨੂੰ, ਇਹ ਤਾਂ ਤੁਹਾਨੂੰ ਵੀ ਸਾਰਾ ਕੁਝ ਮੀਡੀਆ ਦੇ ਸਿਰ ਦਿੰਦੇ, ਤੁਹਾਨੂੰ ਵੀ ਚਾਹੀਦਾ ਨਾ ਵੀ ਸਾਰਾ ਕੁਝ ਕਰੇ, ਇਕੱਲੇ ਤਾਂ ਹੁਣ ਕੋਈ ਨਹੀਂ ਕਰ ਸਕਦਾ ਜੀ।
ਕੀ ਕਹਿ ਰਹੇ ਹੋ?
ਆਵਾਜ਼ ਤਾਂ ਹੁਣ ਤੁਸੀਂ ਉਠਾਣੀ ਆ, ਸਾਰੇ ਇਕੱਠੇ ਹੀ ਹੁੰਦੇ ਆ ਉਹ, ਜਦੋਂ ਕੋਈ ਨਾ ਕੋਈ ਅੱਗੇ ਆਉਂਦਾ
ਪਰ ਪੈਸੇ ਤਾਂ ਤੁਹਾਨੂੰ ਮੀਡੀਆ ਨਹੀਂ ਕਹਿੰਦਾ ਪੈਸੇ ਦਿਓ ਉਹਨਾਂ ਨੂੰ।
ਉਹ ਦਬਾ ਦਿੰਦੇ ਨਾਲ ਦੀ ਨਾਲ ਹੀ, ਪੈਸੇ ਫੇਰ ਚੜ੍ਹ ਜਾਂਦੇ ਹੁੰਦੇ। ਜਿਹੜੇ ਵੱਡੇ ਬੰਦੇ ਹੁੰਦੇ ਉਹ ਪੈਸੇ ਦੇ ਕੇ ਫੇਰ ਬੰਦ ਕਰਾ ਦਿੰਦੇ ਉਹਨਾਂ ਦੇ ਮੂੰਹ।
ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਜੀ ਲੋਕਾਂ ਨੇ, ਲੋਕਾਂ ਨਾਲ ਗੁਟਕਾ ਸਾਹਿਬ ਹੱਥ ਤੇ ਰੱਖ ਕੇ, ਬਈ ਚਾਰ ਦਿਨ 'ਚ ਮੈਂ ਨਸ਼ਾ ਖਤਮ ਕਰ ਦੂੰ। ਨਸ਼ਾ ਖਤਮ ਨਹੀਂ ਹੋਇਆ ਜੀ। ਹੁਣ ਇਹਨਾਂ ਦੇ ਬੰਦੇ ਵੇਚ ਰਹੇ ਆ ਸਰੇਆਮ, ਇਹਨਾਂ ਨੂੰ ਪਤਾ, ਪੁਲਿਸ ਨੂੰ ਵੀ ਪਤਾ ਵਾ। ਕੋਈ ਉਹਨੇ ਕਿਸਾਨਾਂ ਦਾ ਕਰਜ਼ਾ ਨਹੀਂ ਮਾਫ ਕੀਤਾ ਜੀ। ਹੁਣ ਜਿਹੜੇ ਲੋਕ ਆ ਇਕਜੁੱਟ ਹੋਣ ਜੀ, ਸਰਕਾਰ ਕੋਈ ਆਵੇ ਕੰਮ ਵਾਲੀ ਆਵੇ ਜੀ। ਕਿਤੇ ਅੱਜ ਦਫ਼ਤਰ 'ਚ ਜਾਓ, ਕਿਤੇ ਕੰਮ ਨਹੀਂ ਸਾਡਾ ਹੋ ਰਿਹਾ ਜੀ ਬਿਨਾਂ ਪੈਸੇ ਤੋਂ। ਜ਼ਿਮੀਂਦਾਰ ਦੀ ਹਾਲਤ ਬਹੁਤ ਮਾੜੀ ਆ ਜੀ। ਆਪਣੇ ਡੇਲੀ ਤੁਸੀਂ ਦੇਖੋ ਦੋ ਚਾਰ ਕੇਸ ਹੋ ਰਹੇ ਆ। ਜ਼ਿਮੀਂਦਾਰ ਖੁਦਕਸ਼ੀ ਕਰ ਰਿਹਾ ਵਾ ਜੀ। ਦੋ ਸਾਲ ਹੋ ਗਏ ਨੇ ਕੋਈ ਕੰਮ ਨਹੀਂ ਕੀਤਾ ਜੀ, ਨਾ ਲਿੰਕ ਰੋਡ ਬਣਿਆ ਨਾ ਕੋਈ ਜੀ। ਮੋਦੀ ਨੇ ਨੋਟਬੰਦੀ ਕੀਤੀ ਸੀਗੀ ਜੀ, ਉਹ 'ਚ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਜੀ, ਨੁਕਸਾਨ ਹੀ ਹੋਇਆ। ਜਿਹੜੇ ਪਹਿਲਾਂ ਲੋਕ ਤਕੜੇ ਸੀ ਹੋਰ ਤਕੜੇ ਹੋ ਗਏ ਜੀ, ਗਰੀਬ ਗਰੀਬ ਹੋ ਗਿਆ। ਉਹ ਜ਼ਿਆਦਾ ਨੌਜਵਾਨ ਚਿਹਰੇ ਨੂੰ ਟਿਕਟ ਦੇਣੇ ਚਾਹੀਦੇ ਆ ਜੀ, ਨਵੇਂ ਬੰਦੇ ਆਉਣ, ਨਵੇਂ ਕੰਮ ਕਰਨ ਜੀ, ਉਹ ਸਾਡੀਆਂ ਮੰਗਾਂ ਮੰਨਣ ਜੀ। ਜਿਹੜੇ ਪੁਰਾਣੇ ਆ ਉਹ ਤਾਂ ਖਤਮ ਕਰਨੇ ਚਾਹੀਦੇ ਆ ਜੀ। ਹੁਣ ਸਾਡੇ ਹਲਕੇ ਆ ਬਿੱਟੂ ਸੀਗਾ ਜੀ, Ravneet Bittu, ਇਹਨੇ ਇੱਕ ਨਹੀਂ ਕੰਮ ਕੀਤਾ ਜੀ ਸਾਡੇ ਹਲਕੇ ਦਾ। ਸਭ ਲਿੰਕ ਸੜਕਾਂ ਜਾ ਕੇ ਦੇਖੋ ਉੱਦਾਂ ਹੀ ਟੁੱਟੀਆਂ ਜੀ। ਕੋਈ ਆਵੇ ਜੀ ਕੰਮ ਕਰੇ ਜੀ ਸਰਕਾਰ, ਲੋਕਾਂ ਦੀ ਆਪਣੇ ਭ੍ਰਿਸ਼ਟਾਚਾਰ ਬੰਦ ਹੋ ਜੇ ਜੀ। ਜਿੱਦਾਂ ਪੁਲਿਸ ਹੈ ਚਕਾਲੀਆਂ ਬਿੱਲੀਆਂ ਜੀ, ਕੋਈ ਕੰਮ ਨਹੀਂ ਹੋ ਰਿਹਾ, ਸਰੇਆਮ ਲੁੱਟ ਮਾਰ ਹੋ ਰਹੀ ਹੈ ਜੀ, ਕੋਈ ਲੁਟੇਰੇ ਫੜੇ ਨਹੀਂ ਜਾ ਰਹੇ ਜੀ।
ਖੁਸ਼ ਹੋ ਸਰਕਾਰ ਦੀ ਕਾਰਗੁਜ਼ਾਰੀ ਤੋਂ?
No ma'am.
ਕੀ ਕੀ ਨਹੀਂ, ਕਿਉਂ ਨਹੀਂ?
ਮੈਮ, ਪਹਿਲਾਂ ਤਾਂ ਇਹ ਆ, ਸਰਕਾਰ ਬਾਅਦ 'ਚ ਆਉਂਦੀ ਆ, ਪਹਿਲਾਂ ਲੋਕਲ ਲੈਵਲ ਤੇ ਲੋਕ ਐਫਰਟਸ ਨਹੀਂ ਕਰਦੇ। ਜਿਵੇਂ ਇਹ ਗੱਲ ਕਰ ਰਹੇ ਸੀਗੇ ਵੀ ਚੰਗੇ ਦਿਨ, ਚੰਗੇ ਦਿਨ ਓਨਾ ਚਿਰ ਨਹੀਂ ਆਣੇ ਜਿੰਨਾ ਚਿਰ ਲੋਕਲ ਲੈਵਲ ਤੇ ਲੋਕ ਐਫਰਟਸ ਕਰ ਨਹੀਂ ਕਰਨਗੇ। ਸਰਕਾਰ ਵੀ ਆਪਣੇ ਦੁਆਰਾ ਹੀ ਚੁਣੀ ਗਈ ਹੁੰਦੀ ਆ। ਤੇ ਪਹਿਲੀ ਗੱਲ ਤਾਂ ਉਸ ਤੋਂ ਬਾਅਦ ਜਿਹੜੀ ਇਲੈਕਸ਼ਨਸ ਹੁੰਦੇ ਨੇ, ਲੋਕ ਕਈ ਵਾਰ, ਮੈਂ ਪਿੰਡ ਤੋਂ ਰਹਿਣ ਵਾਲੀ ਹਾਂ, ਹੁਣ ਪਿੰਡਾਂ ਦੇ ਇਲੈਕਸ਼ਨ ਟਾਈਮ ਇੰਨਾ ਜ਼ਿਆਦਾ ਮਤਲਬ ਮਾਹੌਲ ਖਰਾਬ ਹੁੰਦਾ ਪਿੰਡ ਦਾ ਕਿ ਅਸੀਂ ਬਾਹਰ ਨਹੀਂ ਜਾ ਸਕਦੇ, ਕਿਉਂਕਿ ਪੈਸੇ ਦੇਣ ਚੱਲ ਚੱਲ ਰਹੇ ਹੁੰਦੇ ਨੇ ਜਾਂ ਫਿਰ ਕਿਸੇ ਗੁੰਡਾਗਰਦੀ ਕੀਤੀ ਜਾਂਦੀ ਆ।
ਇੱਦਾਂ ਕਿਉਂ ਹੁੰਦਾ ਕਿ ਆਮ ਲੋਕ ਹੀ ਅ, ਸਰਕਾਰ ਬਣਾਉਂਦੇ ਨੇ ਤੇ ਆਮ ਲੋਕਾਂ ਦੀ ਹੀ ਸਰਕਾਰ ਸੁਣਦੀ ਨਹੀਂ ਹੈ?
ਸਰਕਾਰ ਆਮ ਲੋਕ ਨਹੀਂ ਬਣਾਉਂਦੇ, ਉਹ ਜਿਹੜੇ ਉਹ ਖੜੇ ਨੇ ਲੀਡਰ, ਉਹ ਬਣਵਾ ਰਹੇ ਹੁੰਦੇ ਨੇ ਪੈਸੇ ਦੇ ਕੇ। ਉਹ ਲੋਕਾਂ ਦਾ ਮਾਈਂਡ ਡਿਵਰਟ ਕਰ ਦਿੰਦੇ ਨੇ ਪੈਸੇ ਦੇ ਕੇ। ਓਬਵੀਅਸ ਆ, ਮਨੀ ਨੂੰ ਹਰੇਕ ਮਨੀ ਨਾਲ ਹਰੇਕ ਨੂੰ ਪਿਆਰ ਹੁੰਦਾ।
ਸਰਕਾਰ ਦੀ ਕੋ- ਕਾਰਗੁਜ਼ਾਰੀ ਤੋਂ ਖੁਸ਼ ਹੋ ਜਾਂ ਨਹੀਂ?
ਫਿਲਹਾਲ ਤਾਂ ਮੈਂ ਖੁਸ਼ ਨਹੀਂ ਹੈਗੀ।
ਮੋਦੀ ਕੇ ਰਾਹੁਲ ਗਾਂਧੀ?
ਮੋਦੀ।
ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ।
ਰਾਹੁਲ ਗਾਂਧੀ।
ਰਾਹੁਲ ਗਾਂਧੀ ਨੂੰ ਤਾਂ ਸੋਸ਼ਲ ਮੀਡੀਆ ਤੇ ਟਰੋਲ ਇੰਨਾ ਕੀਤਾ ਜਾਂਦਾ ਹੈ।
ਨਹੀਂ ਮੈਡਮ, ਉਹ ਆਪਦੇ ਇਹਨਾਂ ਦੇ ਪੇਜ ਬਣਾਏ ਹੋਏ ਨੇ, ਸਾਰਾ ਕੁਝ ਕਰੀ ਜਾਂਦੇ ਨੇ, ਬਟ congress ਸਰਕਾਰ ਬੈਸਟ ਆ ਸੈਂਟਰ ਦੇ ਵਿੱਚ। Punjab ਲਈ ਵੀ congress ਬੈਸਟ ਆ, ਸੈਂਟਰ ਦੇ ਵਿੱਚ ਵੀ।
These are all political strategies ਜਿਹੜੀਆਂ ਉਹਨਾਂ ਦੀ ਆਪਸ ਵਿੱਚ ਹੀ ਚੱਲਦੀਆਂ ਰਹਿੰਦੀਆਂ ਨੇ।
ਗਰੀਬਾਂ ਲਈ ਚੰਗੀ ਆ congress.
ਗਰੀਬਾਂ ਲਈ ਚੰਗੀ ਹੈ। ਤੁਹਾਨੂੰ ਕੀ ਲੱਗਦਾ, ਮੋਦੀ ਆਣਾ ਚਾਹੀਦਾ ਕਿ ਰਾਹੁਲ ਗਾਂਧੀ?
ਸਾਨੂੰ ਤਾਂ ਮੈਂ congress ਆਉਣੀ ਚਾਹੀਦੀ ਆ, ਸਾਨੂੰ ਮੋਦੀ ਨਹੀਂ ਆਉਣਾ ਚਾਹੀਦਾ।
ਮੋਦੀ ਨਹੀਂ ਮੰਗਦੇ। ਤੁਸੀਂ ਕੀ ਚਾਹੁੰਦੇ
ਮੈਮ, congress ਹੀ ਆਵੇ, ਠੀਕ ਆ ਮੈਮ।
ਹੋ ਕਿ ਮੋਦੀ?
ਨਹੀਂ, ਪ੍ਰਿਯੰਕਾ ਗਾਂਧੀ ਆਉਣੀ ਚਾਹੀਦੀ ਹੈ ਜੀ, ਉਹ ਸੀਨੀਅਰ ਹੈ ਜੀ ਰੌਲ ਤੋਂ।
ਸੋਸ਼ਲ ਮੀਡੀਆ ਤੇ ਰਾਹੁਲ ਗਾਂਧੀ ਦੀ ਨੌਲੇਜ ਦਾ ਮਜ਼ਾਕ ਉਡਾਇਆ ਜਾਂਦਾ ਹੈ, ਇਹ ਸਹੀ ਹੈ?
ਸਹੀ ਹੈ, ਬਿਲਕੁਲ ਸਹੀ ਹੈ ਜੀ।
ਤੁਸੀਂ ਚਾਹੁੰਦੇ ਹੋ ਰਾਹੁਲ ਗਾਂਧੀ ਨਾ?
ਨਾ, ਪ੍ਰਿਯੰਕਾ ਆਵੇ ਜੀ।
ਪ੍ਰਿਯੰਕਾ ਗਾਂਧੀ ਕਿਉਂ ਆਵੇ, ਕੀ ਲੱਗਦਾ?
ਉਹਨੂੰ ਹੈ ਜੀ ਤਜਰਬਾ ਹੈ ਰਾਜਨੀਤੀ ਦਾ। ਹਾਂ ਜੀ, ਜਿੱਦਾਂ ਇੰਦਰਾ ਗਾਂਧੀ ਸੀਗੀ, ਉਦਾਂ ਹੀ ਉਹ ਬਣੇਗੀ ਜੀ।
ਰਾਹੁਲ ਗਾਂਧੀ ਕਿ ਮੋਦੀ?
ਨਹੀਂ, ਮੋਦੀ।
ਮੋਦੀ, ਮੋਦੀ, ਮੋਦੀ ਆਏ। ਇਹ ਸੀ ਲੁਧਿਆਣਾ ਤੋਂ ਫਿਰੋਜ਼ਪੁਰ ਜਾਂਦੀ ਜਨਤਾ ਦਾ ਮੂਡ। ਜਲਦੀ ਹਾਜ਼ਰ ਹੋਵਾਂਗੇ Punjab ਦੇ ਵੱਖੋ ਵੱਖਰੇ ਰੂਟਸ ਤੇ ਜਾਂਦੀ ਬੱਸਾਂ ਦੇ ਵਿੱਚ ਲੋਕ ਜਿਹੜੇ ਸਫ਼ਰ ਕਰ ਰਹੇ ਨੇ, ਉਹਨਾਂ ਦੇ ਮੂਡ ਜਾਣਾਂਗੇ ਕਿ ਕੀ ਕਹਿਣਾ ਉਹਨਾਂ ਦਾ ਸਰਕਾਰ ਦੇ ਉੱਤੇ। ਪ੍ਰੋਗਰਾਮ ਜਨਤਾ ਦਾ ਮੂਡ ਲੈ ਕੇ ਹੁਣ ਮੈਨੂੰ ਯਾਨੀ ਸੁਮਨ ਜੇਟਲੀ ਨੂੰ ਦਿਓ ਇਜਾਜ਼ਤ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਸੁਮਨ ਜੇਟਲੀ, Daily Post Punjabi, ਫਿਰੋਜ਼ਪੁਰ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।